ਨੇ ਬੈਠੀ ਤੇ ਅਦਰ ਬੜੀਆਂ ਸਖਸੀਤਾਂ ਲਈ ਇੱਕ ਸ਼ੇਰ ਜਿਨ੍ਹਾਂ ਨੇ ਇਸ ਲਾਈਫ ਸਮਝਿਆ ਕਿ ਕੁਝ ਲੋਕ ਖੁਦਾ ਵਰਗੇ ਹੁੰਦੇ ਨੇ ਤੇ ਕੁਝ ਲੋਕਾ ਵਰਗਾ ਖੁਦਾ ਹੁੰਦਾ ਹੈ ਜਿਨ੍ਹਾਂ ਦੇ ਨਾਂ ਤੇ ਇਸ਼ਤ ਤਨਮਾਨ ਮਿਲਿਆ ਉਹਨਾਂ ਨੂੰ ਯਾਦ ਕਰਦੇ ਹੋਏ ਇੱਕ ਸ਼ੇਰ ਕਿ ਉਜਾਲੇ ਦੀ ਕਮੀ ਹੈ ਅੱਖਾਂ ਵਿੱਚ नमी बस नमी है अखा अखाबेच तू मेरे हंजू वे उदास ना होइ एक गड़ागर नमी है अखा एको जे तेरे बाले के दोस्त मांग खुदा से बीग रहे हैं मांग खुदा से बीग रहे हैं जीवन जीना सीख रहे हैं खामोश दिखे सब बाहर से अंदर से सब चीख रहे अंदर से सब चीख रहे एक मतलब हजरे के शहर तेरे हर हाल च आना चौंदे ने शहर तेरी हर हाल च आना चौंदे ने बिगड़े सुर हुन ताल च आना चौंदे ने शहर तेरी हर हाल च आना चौंदे ने बिगड़े सुर हुन ਤਾਲ ਚ ਆਉਣਾ ਚਾਹੁੰਦੇ ਨੇ ਕੈਦੀ ਵਾਂਗੂੰ ਰੱਖ ਲੈ ਦਿਲ ਦੇ ਪਿੰਜਰੇ ਵਿੱਚ ਕੈਦੀ ਵਾਂਗੂੰ ਰੱਖ ਲੈ ਦਿਲ ਦੇ ਪਿੰਜਰੇ ਵਿੱਚ ਆਪ ਸ਼ਿਕਾਰੀ ਜਾਲ ਚ ਆਉਣਾ ਚਾਹੁੰਦੇ ਨਹੀਂ ਕੈਦੀ ਵਾਂਗੂੰ ਰੱਖ ਲੈ ਦਿਲ ਦੇ ਪਿੰਜਰੇ ਵਿੱਚ ਆਪ ਸ਼ਿਕਾਰੀ ਜਾਲ ਚ ਆਉਣਾ ਚਾਹੁੰਦੇ ਨਹੀਂ ਜਿਹੜੇ ਤੇਥੋਂ ਅੱਖ ਚਰਾਉਂਦੇ ਫਿਰਦੇ ਸੀ ਜਿਹੜੇ ਤੇਥੋਂ ਅੱਖ ਚਰਾਉਂਦੇ ਫਿਰਦੇ ਸੀ ਉਹ ਹੁਣ ਤੇਰੀ ਭਾਲ ਚਾਉਣਾ ਚਾਹੁੰਦੇ ਜਿਹੜੇ ਤੇਥੋਂ ਹੱਖ ਚਰਾਉਂਦੇ ਕਰਦੇ ਸੀ ਉਹ ਹੁਣ ਤੇਰੀ ਭਾਲ ਜਾਣਾ ਚਾਹੁੰਦੇ ਨੇ ਜਿਹੜੇ ਦੀਵੇ ਬੁਝ ਕੇ ਹਨੇਰਾ ਕਰ ਗਏ ਸਨ ਜਿਹੜੇ ਦੀਵੇ ਬੁਝ ਕੇ ਹਨੇਰਾ ਕਰ ਗਏ ਸਨ ਉਹੀ ਬਲ ਕੇ ਭਾਲ ਚਾਹਾਂ ਕਰਦੇ ਨੇ ਜਿਹੜੇ ਦੀਵੇ ਬੁਝ ਕੇ ਹਨੇਰਾ ਕਰ ਗਏ ਸਨ ਉਹੀ ਬਲ ਕੇ ਚਾਲਜ ਆਉਣਾ ਚਾਹੁੰਦੇ ਨੇ ਤੇ ਜਿਹੜੇ ਆਉਂਦੇ ਨੇ ਜਿਹੜੇ ਹੰਝੂ ਜਾਂ ਤੇਰੀ ਵਿੱਚ ਡੁੱਲੇ ਸਨ ਪੰਚੇ ਯਾਦ ਰੁਮਾਲ ਚ ਆਉਣਾ ਚਾਹੁੰਦੇ ਨੇ ਤੇ ਜੋ ਸਾਰੇ ਅੰਦਰ ਤੇਰੀ ਖਾਤਰ ਰੱਚਦੇ ਸੀ ਜੋ ਸਾਰੇ ਅੰਦਰ ਤੇਰੀ ਖਾਤਰ ਰੱਚਦੇ ਸੀ ਮਾਜੀ ਤੇਰੀ ਚਾਲ ਚਾਣਾ ਜਾਂਦੇ ਹੋ ਮਾਜੀ ਤੇਰੀ ਕਾਹ ਚੀਰੇ ਵਿੱਚ ਸ਼ਹਿਰ ਤੇਰੇ ਹਰ ਹਾਲ ਚ ਆਉਣਾ ਚਾਹੁੰਦੇ ਨੇ ਨਿਕੜੇ ਸੁਣੋ ਤਲਾਕ ਜਾਨ ਜੀ ਕਵੀ ਮੰਚ ਰਜਿਸਟਰ ਮਹਾਲੀ ਅਤੇ ਵਿਸ਼ ਪੰਜਾਬੀ ਸਾਹਿਤਿਕ ਵਿਚਾਰ ਮੰਚ ਰਜਿਸਟਰ ਮਹਾਲੀ ਦੋਵਾਂ ਸੰਸਥਾਵਾਂ ਦਾ ਮੈਂ ਤੇ دلੁ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਮੈਨੂੰ ਇਸ ਅਵਾਰਡ ਦੇ ਕਾਬਿਲ ਸਮਝਿਆ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਸ਼ੁਕਰੀਆ